ਦੁਨੀਆ ਵਿੱਚ ਵਸਦੇ ਹਿੰਦੂ ਸਮਾਜ ਵਾਸਤੇ ਬੜਾ ਖੁਸ਼ੀ ਦਾ ਦਿਨ ਹੈ ਯਾਰਾ ਕੋਈ ਨਹੀਂ ਮਗਰ ਕਿ ਰਾਮ ਮੰਦਰ ਦੀ ਅੱਜ ਸ਼ੁਰੂਆਤ ਜਿਹੜੇ ਪ੍ਰਾਣ ਪ੍ਰਤਿਸ਼ਤਾ ਜਿਹੜੀ ਅੱਜ ਹੋ ਰਹੀ ਹੈ ਦੇਖੋ ਆਪਣਾ ਜਿਹੜਾ ਦੇਸ਼ ਹੈ ਆ ਇਕੱਲਾ ਐਜਾ ਦੇਸ਼ ਹੈ ਦੁਨੀਆ ਜਿਸੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਨੇ ਤੇ ਖਬਸੂਰਤੀ ਇਸ ਦੇਸ਼ ਦੀ ਹੈ ਕਿ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਰਹਿੰਦੇ ਆ ਤੇ ਇੱਕ ਦੂਜੇ ਦੀ ਖੁਸ਼ੀਆਂ ਵਿੱਚ ਆਪਣਾ ਹਿੱਸਾ ਪਾਉਂਦੇ ਆ ਸੋ ਅੱਜ ਜਿਹੜਾ ਸਾਰੇ ਦੇਸ਼ ਵਾਸੀ ਤੇ ਮੈਂ ਅੱਜ ਦੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਤੇ ਦੁਨੀਆ ਜਵਸੀ ਆਪਣੇ ਦੇਸ਼ ਵਾਸੀਆਂ ਨੂੰ ਮੈਂ ਅੱਜ ਦੇ ਦਿਨ ਦੀ ਵਧਾਈ ਦੇਣਾ ਚਾਹੁੰਦਾ ਤੇ ਮੈਂ ਦੇਖਿਆ ਪੂਰੇ ਦੇਸ਼ ਵਿੱਚ ਕੋਨੇ-ਕੋਨੇ ਚ ਲੰਗਰ ਵੀ ਲੋਕ ਲਾ ਰਹੇ ਆ ਤੇ ਮੈਂ ਤਾਂ ਆਈ ਕਹਿਣਾ ਚਾਹਣਾ ਹੈ ਕਿ ਪੰਜਾਬ ਜਿਹੜਾ ਸੂਬਾ ਹੈ ਆ ਇੱਕ ਬਾਰਡਰ ਦਾ ਸੂਬਾ ਹੈ ਸਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸੋਚ ਐਜੀ ਸੋਚ ਸੀ ਜੀ ਨੇ ਪੰਜਾਬ ਨੂੰ ਇਕੱਠਾ ਰੱਖਿਆ ਪੰਜਾਬ ਨੂੰ ਅੱਗੇ ਲੈ ਕੇ ਗਏ ਸਰ ਪ੍ਰਕਾਸ਼ ਸਿੰਘ ਜੀ ਬਾਦਲ ਜਿਦੋਂ ਵੀ ਮੁੱਖ ਮੰਤਰੀ ਰਹੇ ਸਾਰੇ ਧਰਮਾਂ ਦਾ ਜੋ ਵੀ ਸ਼ੁਭ ਦਿਹਾੜਾ ਆਉਂਦਾ ਸਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਆਪ ਵਹਿ ਕੇ ਉਹਨਾਂ ਨਾਲ ਉਹਨਾਂ ਮਨਾਉਂਦੇ ਸੀ ਉਹਨਾਂ ਦੇ ਸ਼ੁਭ ਦਿਹਾੜਿਆਂ ਦੇ ਆਪ ਹਿੱਸਾ ਬੰਦੇ ਸੀ ਕੱਲੇ ਆ ਨਹੀਂ ਸਾਹ ਪ੍ਰਕਾਸ਼ ਸਿੰਘ ਜੀ ਬਾਦਲ ਸੈਸ਼ਨ ਓਮਨੀ ਕਾਲੀ ਦਲ ਜਿਹੜੀ ਸੋਚ ਹੈ ਸਰਬੱਤ ਦੇ ਭਲੇ ਦੀ ਸੋਚ ਹੈ ਜਿਹੜੀ ਸੋਚ ਸਾਡੇ ਗੁਰੂ ਸਬਾਨ ਨੇ ਸਾਨੂੰ ਸਿਖਾਈ ਹੈ ਉਹੀ ਸੋਚ ਤੇ ਅਸੀਂ ਪੈਰਾ ਦਿੰਦੇ ਰਹਿੰਦੇ ਆ ਉਹ ਸੋਚ ਤੇ ਗੁਰੂ ਸਬਾਨ ਦੇ ਦੱਸਿਓਏ ਸੋਚ ਤੇ ਅਸੀਂ ਚੱਲਦੇ ਆਂ ਤੁਸੀਂ ਦੇਖਿਆ ਹੋਣਾ ਉਸੇ ਸੋਚ ਰਹੇ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ RAM TEERTH ਇੱਕ ਐਜਾ ਪਵਿੱਤਰ ਸਥਾਨ ਹੈ ਉਹਦੀ ਸੇਵਾ ਵੀ ਬਾਦਲ ਸਾਹਿਬ ਨੇ ਕਰਾਈ ਤੇ 300 ਕਰੋੜ ਰੁਪਏ ਲਾ ਕੇ RAM TEERTH ਮੰਦਿਰ ਨੂੰ ਬਹੁਤ ਖੂਬਸੂਰਤ ਬਣਾਇਆ ਹੈ 150 ਕਰੋੜ ਰੁਪਏ ਦੁਰਗਿਆਣਾ ਮੰਦਿਰ ਜਿਹੜਾ ਬਹੁਤ ਇਤਿਹਾਸਿਕ ਮੰਦਿਰ ਹੈ ਉਹਦੇ ਵਾਸਤੇ ਵੀ 150 ਰੁਪਿਆ 150 ਕਰੋੜ ਰੁਪਏ ਦੇ ਕੇ ਉਹਨੂੰ ਬਿਊਟੀਫਾਈ ਕੀਤਾ ਗੁਰੂ ਰਵਤਾ ਜੀ ਮਹਾਰਾਜ ਜਪਿੰਦਰ ਸਾਹਿਬ ਪਲਾਨਿੰਗ ਸ਼ੁਰੂ ਕਰੂੰਗੀ ਤੇ ਦਰਬਾਰ ਸਾਹਿਬ ਦੇ ਚਾਰੇ ਤਰਫ ਦੇਖੋ ਸੋ ਮੇਰੀ ਮਤਲਬ ਹੈ ਕਿ ਆਪਾਂ ਸਾਰੇ ਮੈਂ ਆਈ ਕਹਣਾ ਚਾਹਣਾ ਹੈ ਸਾਰੇ ਧਰਮਾਂ ਦਾ ਸਤਿਕਾਰ ਕਰੋ ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਆਪਾਂ ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਇਕੱਠੇ ਹੋ ਕੇ ਮਨਾਈਏ ਆਈ ਇੱਕ ਪੰਜਾਬ ਦੀ ਤਾਕਤ ਹੈ ਆਈ ਇੱਕ ਆਪਣੀ ਦੇਸ਼ ਦੀ ਤਾਕਤ ਹੈ ਆਪਾਂ ਇਕੱਠੇ ਹੋ ਕੇ ਆਪਾਂ ਦੇਸ਼ ਤੇ ਪੰਜਾਬ ਨੂੰ ਅੱਗੇ ਲੈ ਕੇ ਜਾਈਏ